ਦੂਜੇ ਸੂਏ ਸੂ ਰਹੀ ਹੈ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਜੀ?
ਬਸ 7-8 ਦਿਨ ਲੱਗੂ।
7-8 ਦਿਨ ਲੈਂਦੀ ਹੈ ਹਨਾ। ਤੇ ਦੁੱਧ ਦੱਧ ਕਿੰਨਾ ਕੱਢਿਆ ਜੀ ਮਿੱਤਰੋ?
ਦੁੱਧ ਪਹਿਲੇ ਸੂਏ 12 ਲੀਟਰ ਸੀ।
12 ਲੀਟਰ। ਠੰਡੀ ਸੀਲ ਕਿਵੇਂ ਹੈ?
ਠੰਡੀ ਸੀਲ ਪੂਰੀ ਹੈ, ਦੋਨੇ ਪਾਸੇ ਬਹਿ ਕੇ ਚੋਂਦੇ ਰਹੇ।
ਦੋਨੇ ਪਾਸੇ ਬੈਠ ਕੇ ਚੋਂਦੇ ਰਹੇ।
ਹਾਂ।
ਕਿਉਂਕਿ ਮਿੱਤਰੋ ਆਪਾਂ ਠੰਡੀ ਸੀਲ ਦਾ ਅੰਦਾਜ਼ਾ ਤਾਂ ਲਾ ਸਕਦੇ ਆ ਕਿਉਂਕਿ ਕੋਈ ਪਸ਼ੂ ਡਰ ਨਹੀਂ ਰਿਹਾ, ਕੋਲੇ ਜਮਾਂ ਨੇੜੇ ਖੜ ਕੇ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਚੱਕ ਫਤਿਹ ਸਿੰਘ ਵਾਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਸੋ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਇੱਕ ਆਪਾਂ ਚੰਗੇ ਕੱਦ ਕਾਠ ਵਾਲੀ, ਥਣ ਲੇਵੇ ਦੀ ਮਿੱਤਰੋ ਸਾਫ਼, ਪਿੱਠ ਪੁੜੇ ਦੀ ਚੰਗੀ ਤੇ ਇੱਕ ਆਪਾਂ ਦੂਜੇ ਸੂਏ ਸੂਣ ਵਾਲੀ ਝੋਟੀ ਦਿਖਾ ਰਹੇ ਆ। ਬਾਈ ਜਗਦੀਸ਼ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਬਾਈ ਦਾ ਜਿਹੜਾ ਘਰ ਹੈ ਦਾਣਾ ਮੰਡੀ ਦੇ ਨਾਲ ਸਰਕਾਰੀ ਕਲੋਨੀਆਂ ਦੇ ਵਿੱਚ ਮਿੱਤਰੋ ਬਾਈ ਰਹਿੰਦਾ ਹੈ। ਫਿਰ ਕਹਣੇ ਵੀ ਥਣ ਲੇਵੇ ਦੀ ਸਾਫ਼ ਹੈ, ਕੱਦ ਕਾਠ ਸੋਹਣਾ ਹੈ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ, ਫੇਸ ਕੁਆਲਿਟੀ ਵੀ ਚੰਗੀ ਹੈ ਤੇ ਸਿੰਗਾਂ ਦੀ ਬਣਤਰ ਵੀ ਸੋਹਣੀ ਹੈ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਇੱਕ ਵਾਰੀ ਆਪਾਂ ਤੋਰ ਕੇ ਦਿਖਾਉਣੇ ਤੇ ਕਰਾਂਗੇ ਫਿਰ ਉਸ ਤੋਂ ਬਾਅਦ ਬਾਈ ਦੇ ਨਾਲ ਗੱਲਬਾਤ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ। ਜਿਹੜੇ ਵੀ ਭਰਾ ਆਪਣੇ YouTube channel, Facebook page ਤੇ ਵੀਡੀਓ ਦੇਖਦੇ ਨੇ, ਜਿਨ੍ਹਾਂ ਭਰਾਵਾਂ ਨੇ ਹਜੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਕਰ ਲੈਣ, ਤੇ ਜਿਹੜੇ ਭਰਾ ਨੇ Facebook page ਨੂੰ ਫੋਲੋ ਨਹੀਂ ਕੀਤਾ ਉਹ ਵੀ ਵੀਰ ਕਰ ਲੈਣ, ਕਿਉਂਕਿ ਕਿਸੇ ਭਰਾ ਨੇ ਪਸ਼ੂ ਵੇਚਣਾ ਹੁੰਦਾ ਤੇ ਕਿਸੇ ਨੇ ਖਰੀਦਣਾ ਹੁੰਦਾ। ਸੋ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੋਗੇ ਤਾਂ ਤੁਸੀਂ ਪਸ਼ੂ ਖਰੀਦ ਵੇਚ ਵੀ ਸਕਦੇ ਹੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਵਧੀਆ ਜੀ।
ਆਪਣਾ ਨਾਮ ਹੈਗਾ ਜਗਦੀਸ਼ ਹੈ ਨਾ?
ਹਾਂਜੀ।
ਪਿੰਡ ਹੈਗਾ ਚੱਕ ਫਤਿਹ ਸਿੰਘ ਵਾਲਾ।
ਚੱਕ ਫਤਿਹ ਸਿੰਘ ਵਾਲੇ।
ਠੀਕ ਹੈ। ਤੇ ਅੱਜ ਆਪਾਂ ਜਿਹੜੀ ਇਹ ਝੋਟੀ ਦਿਖਾ ਰਹੇ ਆ, ਘਰ ਦੀ ਹੈ ਕਿ ਲਿਆਂਦੀ ਹੈ ਜੀ?
ਘਰ ਦੀ ਹੈ ਜੀ।
ਠੀਕ ਹੈ। ਸੂਆ ਕਿਹੜਾ ਸੂ ਰਹੀ ਹੈ ਜੀ?
ਦੂਜੇ ਸੂਏ।
ਦੂਜੇ ਸੂਏ ਸੂ ਰਹੀ ਹੈ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਜੀ?
ਬਸ 7-8 ਦਿਨ ਲੱਗੂ।
7-8 ਦਿਨ ਲੈਂਦੀ ਹੈ ਹਨਾ। ਤੇ ਦੁੱਧ ਦੱਧ ਕਿੰਨਾ ਕੱਢਿਆ ਜੀ ਮਿੱਤਰੋ?
ਦੁੱਧ ਪਹਿਲੇ ਸੂਏ 12 ਲੀਟਰ ਸੀ।
12 ਲੀਟਰ। ਠੰਡੀ ਸੀਲ ਕਿਵੇਂ ਹੈ?
ਠੰਡੀ ਸੀਲ ਪੂਰੀ ਹੈ, ਦੋਨੇ ਪਾਸੇ ਬਹਿ ਕੇ ਚੋਂਦੇ ਰਹੇ।
ਦੋਨੇ ਪਾਸੇ ਬੈਠ ਕੇ ਚੋਂਦੇ ਰਹੇ।
ਹਾਂ।
ਕਿਉਂਕਿ ਮਿੱਤਰੋ ਆਪਾਂ ਠੰਡੀ ਸੀਲ ਦਾ ਅੰਦਾਜ਼ਾ ਤਾਂ ਲਾ ਸਕਦੇ ਆ ਕਿਉਂਕਿ ਕੋਈ ਪਸ਼ੂ ਡਰ ਨਹੀਂ ਰਿਹਾ, ਕੋਲੇ ਜਮਾਂ ਨੇੜੇ ਖੜ ਕੇ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਤੇ ਤੁਸੀਂ ਦੇਖ ਸਕਦੇ ਹੋ ਪੈਰ ਮਾਰੇ ਤੋਂ ਵੀ ਮਿੱਤਰੋ ਹਲਦੀ ਨਹੀਂ। ਬਾਈ ਕਹਿੰਦਾ ਵੀ ਦੋਨੇ ਪਾਸੇ ਬੈਠ ਕੇ ਚੋਣੇ ਆ ਤੇ ਕੱਦ ਕਾਠ ਚੰਗਾ ਤੇ ਵਜਨ ਵੀ ਚੰਗਾ। ਤੇ ਟੀਕਾ ਕਿਹੜਾ ਲੱਗਿਆ ਜੀ, ਕੋਈ ਪਤਾ?
ਸਰਕਾਰੀ ਹਸਪਤਾਲ ਚੋਂ ਭਰਾਇਆ।
ਸਰਕਾਰੀ ਚੋਂ। ਮੁੱਲ ਕੀ ਕਰਤਾ ਜੀ?
1.30।
ਮਾਨਤਾਨ ਹੋ ਜੂ?
ਹਾਂਜੀ।
ਤੇ ਫੋਨ ਨੰਬਰ ਬਾਈ?
98144।
98144।
43483।
43 434 83।
83।
ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ।
ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 9872482124। ਸੋ ਠੰਡੀ ਸੀਲ ਮਿੱਤਰੋ ਫੁੱਲ ਹੈ ਤੇ ਦੁੱਧ ਬਾਈ 12 13 ਲੀਟਰ ਖੁੱਲਾ ਕੱਢੂ, ਜਿਹੜੇ ਹਿਸਾਬ ਨਾਲ ਬਾਈ ਕਹਿੰਦਾ ਵੀ 11 12 ਲੀਟਰ ਖੁੱਲਾ ਪਹਿਲੇ ਸੂਏ ਦੁੱਧ ਕੱਢਿਆ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ। ਮਿਹਰਬਾਨੀ, ਸ਼ੁਕਰੀਆ।